ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਦੀਪ ਸਿੰਘ। ਕੱਲ੍ਹ ਆਪਾਂ ਇੱਕ vlog ਬਣਾਇਆ ਸੀਗਾ ਬਾਈ ਗਿੱਲ ਰੁੱਤ ਦੀ ਕਿਤਾਬ ਤੋਂ, ਆਗਾਜ਼ ਕਰਿਆ ਸੀ ਪਹਿਲੇ vlog ਦਾ। ਤੇ ਇਹ vlog ਬਣਾਉਣ ਦਾ ਸਿਲਸਿਲਾ ਕਿਵੇਂ ਦਿਮਾਗ 'ਚ ਆਇਆ ਜਾਂ ਕਿਵੇਂ ਵੀ ਹੈ, ਇਹਦਾ ਸਭ ਤੋਂ ਵੱਡਾ ਕਾਰਨ ਸੀਗਾ ਜਿਹੜੇ ਲਹਿੰਦੇ ਪੰਜਾਬ ਵਿੱਚ ਰਹਿੰਦੇ ਮੇਰੇ ਪੰਜਾਬੀ ਭਰਾ ਨਾਸਰ ਢਿੱਲੋਂ, ਵਕਾਰ ਭਿੰਡਰ, ਅੰਜਮ ਸਰੋਇਆ, ਸੈਮੀ ਜੱਟ ਭਰਾ ਸਾਡਾ ਕਲਾਕਾਰ, ਇੱਕ ਫਰਿਆਦ ਪੰਜਵਾੜ ਵਾਲਾ ਸਾਡਾ ਛੋਟਾ ਵੀਰ ਔਰ ਅੰਜਮ ਸਰੋਇਆ ਜੀ ਹੋ ਗਏ ਤੇ ਜੈਬੀ ਹੰਜਰਾ ਜੀ, ਇਹ ਉਹਨਾਂ ਦੀਆਂ ਵੀਡੀਓ ਵੇਖ ਵੇਖ ਕੇ ਬਹੁਤ ਮਨ ਨੂੰ ਤਸੱਲੀ ਹੁੰਦੀ ਸੀ ਵੀ ਸਾਡਾ ਜਿਹੜਾ ਪਿਛੋਕੜ ਸੀਗਾ, ਸਾਡੇ ਪੂਰਵਜ ਲਹਿੰਦੇ ਪੰਜਾਬ ਚੋਂ ਉੱਠ ਕੇ ਚੜ੍ਹਦੇ ਪੰਜਾਬ 'ਚ ਆਏ ਸੀਗੇ। ਸੋ ਇਸੇ ਕਰਕੇ ਉਹਨਾਂ ਨੂੰ ਵੇਖ ਵੇਖ ਕੇ ਵੀਡੀਓ ਜੀਅ ਕਰਦਾ ਸੀ ਵੀ ਅਸੀਂ ਵੀ ਲਾਹੌਰ ਜਾਈਏ, ਅਸੀਂ ਵੀ ਨਨਕਾਣਾ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਧਰਤੀ, ਜਿੱਥੇ ਸਾਡੇ ਬਜ਼ੁਰਗਾਂ ਦਾ, ਸਾਡੇ ਪੂਰਵਜਾਂ ਦਾ ਜਨਮ ਵੀ ਹੋਇਆ, ਉਸ ਧਰਤੀ ਨੂੰ ਨਤਮਸਤਕ ਹੋਈਏ। ਪਰ ਕੁਝ ਕਾਰਨਾਂ ਕਰਕੇ ਹਜੇ ਤੱਕ ਅਸੀਂ ਜਾ ਨਹੀਂ ਸਕੇ। ਸੋ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਵੀ ਅਸੀਂ ਬਾਬੇ ਨਾਨਕ ਦੀ ਧਰਤੀ ਤੇ ਜਾ ਕੇ ਆਈਏ। ਪਰਮਾਤਮਾ ਸਾਨੂੰ ਜਾਣ ਦਾ ਮੌਕਾ ਦੇਵੇ, ਅਸੀਂ ਜ਼ਰੂਰ ਜਾਵਾਂਗੇ। ਸੋ ਇਹ vlog ਮੇਰੇ ਲਹਿੰਦੇ ਪੰਜਾਬ ਵਾਲੇ ਵੀਰਾਂ ਲਈ ਸੀਗਾ ਵੀ ਜਿਨ੍ਹਾਂ ਨੂੰ ਵੇਖ ਕੇ ਅਸੀਂ ਇਹ ਵਲੌਗਿੰਗ ਸ਼ੁਰੂ ਕੀਤੀ ਹੈ। ਸੋ ਉਮੀਦ ਕਰਦਾ ਤੁਸੀਂ ਪਿਆਰ ਦਿਓਗੇ। ਇਹ ਛੋਟਾ ਜਿਹਾ vlog ਬਣਾਉਣਾ ਸੀ ਸਿਰਫ ਲਹਿੰਦੇ ਪੰਜਾਬ ਵਾਲੇ ਵੀਰਾਂ ਲਈ। ਜਲਦ ਹੀ ਮੇਰਾ ਇਲੈਕਟ੍ਰੀਸ਼ਨ ਦਾ ਕੰਮ ਹੈ, ਘਰ ਘਰ ਜਾ ਕੇ ਫਿਟਿੰਗਾਂ ਦੇ ਠੇਕੇ ਲੈਂਦੇ ਆ ਔਰ ਫਿਟਿੰਗ ਕਰਦੇ ਆ। ਸੋ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਆਪਦੇ ਕੰਮ ਦੀਆਂ ਵੀ ਵੀਡੀਓ ਪਾਇਆ ਕਰਾਂਗੇ। ਸੋ ਪਿਆਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੇਰਾ ਚੈਨਲ SANJHA PANJAB ਦੋਵਾਂ ਪੰਜਾਬਾਂ ਦੇ ਬੇਸ ਦੇ ਉੱਤੇ ਬਣਾਇਆ ਮੈਂ। ਸੋ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।